If you like this video, please subscribe the channel, like and share this video.
Champions trophy ਵਿੱਚ ਭਾਰਤ ਦੀ ਹਾਰ ਨੂੰ ਲੈ ਕੇ ਜੇਕਰ ਤੁਹਾਨੂੰ ਗੁੱਸਾ ਆ ਰਿਹਾ ਹੈ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਗੁੱਸਾ ਕਰਨ ਦਾ ਜਾਂ ਹੰਝੂ ਬਹਾਉਣ ਦਾ ਨਹੀਂ ਹੈ, ਸਗੋਂ ਕੱਲ੍ਹ ਦੇ ਹੀ ਦਿਨ ਭਾਰਤ ਨੇ ਇੱਕ ਹੋਰ ਥਾਂ ਤੇ ਪਾਕਿਸਤਾਨ ਨੂੰ ਇਤਿਹਾਸਕ ਹਾਰ ਦਿੱਤੀ ਹੈ ਤੇ ਇਹ ਮੌਕਾ ਉਸ ਦੇ ਜਸ਼ਨ ਮਨਾਉਣ ਦਾ ਹੈ। ਜੀ ਹਾਂ, ਇਹ ਤਾਂ ਸਾਰੇ ਹੀ ਜਾਣਦੇ ਨੇ ਕਿ ਕੱਲ੍ਹ ਹਾਕੀ ਦੇ ਮੈਦਾਨ ਵਿੱਚ ਭਾਰਤ ਅਤੇ ਪਾਕਿਸਤਾਨ ਆਹਮਣੇ ਸਾਹਮਣੇ ਸਨ ਅਤੇ ਭਾਰਤ ਨੇ ਪਾਕਿਸਤਾਨ ਨੂੰ ਸੱਤ ਇੱਕ ਦੇ ਫਰਕ ਨਾਲ ਹਰਾ ਕੇ ਹਾਕੀ ਵਰਲਡ ਲੀਗ ਦੇ ਸੈਮੀਫਾਈਨਲ ਵਿੱਚ ਇਤਿਹਾਸਕ ਜਿੱਤ ਦਰਜ ਕੀਤੀ ਹੈ। ਉਧਰ ਇਸ ਜਿੱਤ ਨੂੰ ਲੈ ਕੇ ਹਾਕੀ ਦੇ ਪ੍ਰੇਮੀਆਂ ਵਿੱਚ ਜਸ਼ਨ ਮਨਾਇਆ ਜਾ ਰਿਹਾ ਹੈ।
ਭਾਈ, ਬਹੁਤ ਵਧੀਆ ਫੀਲ ਹੋ ਰਿਹਾ ਤੇ ਅੱਜ ਸੈਮੀਫਾਈਨਲ ਮੈਚ ਸੀਗਾ। ਮੈਨੂੰ ਇਦਾਂ ਮਹਿਸੂਸ ਹੋ ਰਿਹਾ ਸੀ ਜਿੱਦਾਂ ਅਸੀਂ ਖੇਡ ਰਹੇ ਹੋਵਾਂਗੇ ਤੇ ਬਹੁਤ ਵਧੀਆ ਉਹਨਾਂ ਨੇ ਪਰਫਾਰਮੈਂਸ ਦਿੱਤੀ, ਸੱਤ ਇੱਕ ਨਾਲ ਉਹਨਾਂ ਨੂੰ ਹਰਾਇਆ ਤੇ ਮੈਂ ਉਮੀਦ ਕਰਦਾ ਕਿ ਵੀ ਉਹ ਅਗਲਾ ਮੈਚ ਵੀ ਬਹੁਤ ਵਧੀਆ ਖੇਡ ਕੇ, ਜਿੱਤ ਕੇ ਤੇ ਘਰ ਪਰਤ ਕੇ ਆਉਣ ਮੇਰੇ ਵੀਰ।
ਬਹੁਤ ਵਧੀਆ ਖੇਲੇ ਆ ਬੱਚੇ ਸਾਰੇ, ਬਹੁਤ ਵਧੀਆ ਖੇਲੇ ਆ ਤੇ ਇਹਨਾਂ ਨੂੰ ਤਰੱਕੀ ਦੇਵੇ ਪ੍ਰਮਾਤਮਾ। ਤੇ ਜਿੱਦਾਂ ਇਹਨਾਂ ਨੇ ਅੱਜ ਜ਼ੋਰ ਲਾਇਆ, ਅਗਲੇ ਮੈਚ ਦੇ ਵਿੱਚ ਵੀ ਜ਼ੋਰ ਲਾ ਕੇ ਖੇਡਣ। ਪਾਕਿਸਤਾਨ ਨਾਲ ਜਿਹੜਾ ਖੇਡਣਾ ਹੁੰਦਾ, ਉਹ ਤੇ ਬਹੁਤ ਇੱਕ ਵੱਡੀ ਗੱਲ ਹੁੰਦੀ ਹੈ ਇੰਡੀਆ ਲਈ। ਤੇ ਜਿ- ਜਿਸ ਤਰ੍ਹਾਂ ਇਹਨਾਂ ਨੇ ਪਾਕਿਸਤਾਨ ਨੂੰ ਅੱਜ ਹਰਾਇਆ, ਇਹ ਅੱਜ ਫਾਈਨਲ ਦਾ ਮੁਕਾਬਲਾ ਅੱਜ ਇਹਨਾਂ ਨੇ ਜਿੱਤ ਲਿਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਰਿਆਂ ਬੱਚਿਆਂ ਦੇ ਉੱਪਰ ਸਾਨੂੰ ਫਖਰ ਆ, ਕਿਉਂਕਿ ਮਿੱਠਾਪੁਰ ਦੇ ਚਾਰ ਮੁੰਡੇ ਖੇਡਦੇ ਆ, ਇੰਨੀ ਸਾਡੇ ਸਿਰ ਉੱਚਾ ਪੂਰੇ ਇੰਡੀਆ ਦੇ ਵਿੱਚ। ਤੇ ਅਸੀਂ ਕਹਿੰਦੇ ਵੀ ਇਦਾਂ ਅੱਗੇ ਤੋਂ ਅੱਗੇ ਵੱਧ ਬੱਚੇ ਇਹ ਇੰਡੀਆ ਦੀ ਟੀਮ ਦੇ ਵਿੱਚ ਆਉਣ ਤੇ ਸਾਨੂੰ ਖੁਸ਼ੀ ਹੋਵੇ।
If you like this video, please subscribe the channel, like and share this video.